ਇਸ ਕਰਕੇ ਸਾਧ ਸੰਗਤ ਜੀ, ਕਿਉਂਕਿ ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁੱਖ ਦੇਹਾ। ਜੇ ਸਤਿਗੁਰੂ ਦਿਆਲ ਹੋ ਜਾਣ ਤਾਂ ਸਦਾ ਹੀ ਦੇਹ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਮੈਂ ਸਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਤੇ ਆਪਾਂ ਵੀ ਸਾਰੇ ਜਾ ਕੇ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਬਾਬਾ ਜੀ ਦੀ ਸਿਹਤ ਵਾਸਤੇ ਜ਼ਰੂਰ ਕਰਨਾ ਹੈ। ਇੱਕ ਦੂਸਰੀ ਬੇਨਤੀ ਹੈ ਸਾਧ ਸੰਗਤ ਜੀ, ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਬੜਾ ਆਨੰਦ ਆਇਆ ਤੇ ਹਰ ਮਹੀਨੇ ਸਤਿਗੁਰੂ ਕਿਰਪਾ ਕਰਨ ਤਾਂ ਜ਼ਰੂਰ ਹਾਜ਼ਰੀ ਭਰਿਆ ਕਰਾਂਗੇ, ਇੱਥੇ ਆ ਕੇ ਆਪ ਸੰਗਤਾਂ ਦੇ ਦਰਸ਼ਨ ਕਰਿਆ ਕਰਾਂਗੇ। ਸੋ ਬਾਬਾ ਜੀ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਇੱਕ ਮਿੰਟ ਧਿਆਨ ਦਿਓ, ਮੈਂ ਆਪ ਜੀ ਨੂੰ ਇੱਕ ਦੱਸਣ ਲੱਗਿਆ ਜੋ ਸਾਨੂੰ ਬਾਬਾ ਜੀ ਨੇ ਸਮਝਾਇਆ ਹੈ। ਆਪਾਂ ਸਾਰੇ ਹੀ ਸਤਿਗੁਰਾਂ ਨੂੰ ਨਮਸਕਾਰ ਕਰਦੇ ਹਾਂ। ਬਹਿ ਜਾਓ ਭੈਣੋ, ਬਹਿ ਜਾਓ, ਵਾਹਿਗੁਰੂ ਜੀ ਬਹਿ ਜਾਓ, ਕੋਈ ਨਹੀਂ, ਇੱਕ ਮਿੰਟ ਬੈਠੋ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਵਾਹਿਗੁਰੂ ਜੀ। ਬਹਿ ਜਾਓ ਭੈਣੋ, ਬਹਿ ਜਾਓ। ਸਾਧ ਸੰਗਤ ਜੀ, ਆਪ ਜੀ ਨੂੰ ਸਤਿਗੁਰਾਂ ਨੂੰ ਨਮਸਕਾਰ ਕਰਨ ਵਾਸਤੇ ਸੋ ਦੱਸਣਾ ਹੈ ਜੋ ਸਾਨੂੰ ਬਾਬਾ ਜੀ ਨੇ ਸਮਝਾਇਆ ਹੈ, ਕਿਉਂਕਿ ਦਾਤਾਂ ਸੰਗਤ ਵਿੱਚੋਂ ਹੀ ਮਿਲਦੀਆਂ ਨੇ, ਮਹਾਂਪੁਰਸ਼ਾਂ ਕੋਲੋਂ ਮਿਲਦੀਆਂ ਨੇ। ਕਈ ਵਾਰੀ ਸਵਾਲ ਹੁੰਦਾ ਹੈ ਕਿ ਸਤਿਗੁਰਾਂ ਨੂੰ ਨਮਸਕਾਰ ਕਿਵੇਂ ਕਰਨੀ ਹੈ। ਹਾਂ, ਚੁੱਪ ਦਾ ਦਾਨ ਬਖਸ਼ੋ ਵਾਹਿਗੁਰੂ ਜੀ, ਚੁੱਪ ਦਾ ਦਾਨ ਬਖਸ਼ੋ ਇੱਕ ਮਿੰਟ। ਆਪਾਂ ਜਦੋਂ ਵੀ ਸੰਗਤਾਂ ਨੂੰ ਨਮਸਕਾਰ ਕਰਦੇ ਹਾਂ ਤਾਂ ਜਿਹੜੇ ਆਪਣੇ ਹੱਥ ਨੇ, ਕਈ ਵਾਰੀ ਆਪਾਂ ਮੱਥਾ ਵੀ ਪੂਰਾ ਨਹੀਂ ਲਾਉਂਦੇ ਹੈ ਥੱਲੇ। ਸੋ ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਮਸਕਾਰ ਕਰਨੀ ਹੈ ਤਾਂ ਦੋਨੇ ਹੱਥ ਇਸ ਤਰ੍ਹਾਂ ਰੱਖਣੇ, ਇਸ ਤਰ੍ਹਾਂ ਨਹੀਂ ਰੱਖਣੇ ਹੈਗੇ। ਇਹਦਾ ਇੱਕ ਲੌਜਿਕ ਕੀ ਹੈ ਕਿ ਜਦੋਂ ਵੀ ਆਪਾਂ ਕਿਸੇ ਵੱਡਿਆਂ ਦੇ ਹੱਥ ਪੈਰੀਂ ਹੱਥ ਲਾਉਂਦੇ ਹਾਂ ਤਾਂ ਇਸ ਤਰ੍ਹਾਂ ਕਰਕੇ ਲਾਉਂਦੇ ਹਨ। ਕਿਸੇ ਵੀ ਮਹਾਂਪੁਰਸ਼ਾਂ ਦੇ, ਆਪਣੇ ਬਜ਼ੁਰਗਾਂ ਦੇ ਜਦੋਂ ਪੈਰੀਂ ਹੱਥ ਲਾਉਂਦੇ ਹਾਂ ਤਾਂ ਹੱਥ ਆਪਣਾ ਹਮੇਸ਼ਾ ਇਸ ਤਰ੍ਹਾਂ ਹੁੰਦਾ ਹੈ ਥੱਲੇ ਨੂੰ। ਇਸ ਤਰ੍ਹਾਂ ਹੀ ਦੋਨੇ ਹੱਥ ਥੱਲੇ ਕਰਕੇ ਜਿਹੜਾ ਮੱਥਾ ਹੈ ਪੂਰਾ ਥੱਲੇ ਧਰਤੀ ਤੇ ਲਾਉਣਾ ਹੈ। ਜੋ ਮੱਥੇ ਦੇ ਲੇਖ ਨੇ ਸਾਧ ਸੰਗਤ ਜੀ ਕਹਿੰਦੇ ਨੇ ਪੁੱਠੇ ਲੇਖ ਸਿੱਧੇ ਹੋ ਜਾਂਦੇ ਨੇ। ਕਿਉਂ? ਸੰਗਤਾਂ ਦੀ ਚਰਨ ਧੂੜੀ ਕਰਕੇ। ਜਦੋਂ ਜਿਸ ਤਰ੍ਹਾਂ ਨਾਲ ਮੋਹਰ ਹੁੰਦੀ ਆ, ਮੋਹਰ ਦੇ ਅੱਖਰ ਪੁੱਠੇ ਹੁੰਦੇ ਆ, ਜਦੋਂ ਆਪਾਂ ਸਿੱਧਾ ਕਰਕੇ ਜਦੋਂ ਲਾਵਾਂਗੇ ਤਾਂ ਸਿੱਧੇ ਹੋ ਜਾਂਦੇ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਮੱਥੇ ਦੇ ਲੇਖ ਨੇ, ਬਾਬਾ ਜੀ ਸਾਨੂੰ ਦੱਸਦੇ ਸੀਗੇ ਵੀ ਜਦੋਂ ਵੀ ਤੁਸੀਂ ਨਮਸਕਾਰ ਕਰਨੀ ਹੈ ਤਾਂ ਜਿਹੜਾ ਮਸਤਕ ਆ ਪੂਰਾ ਧਰਤੀ ਤੇ ਥੱਲੇ ਲਾਉਣਾ ਹੈ, ਜਿਸ ਤਰ੍ਹਾਂ ਆਪਾਂ ਮੋਹਰ ਪੇਪਰ ਦੇ ਉੱਪਰ ਲਾਉਂਦੇ ਹਾਂ, ਤਾਂ ਕਿ ਜਿਹੜੇ ਆਪਣੇ ਲੇਖ ਨੇ ਪੁੱਠੇ ਦੀ ਸਿੱਧੇ ਹੋ ਜਾਣ।
ਇਹ ਚੀਜ਼ਾਂ ਸਾਨੂੰ ਸਤਿਗੁਰਾਂ ਤੋਂ ਮਿਲਦੀਆਂ ਨੇ। ਜਦੋਂ ਵੀ ਨਮਸਕਾਰ ਕਰਨਾ ਹੈ, ਇਸ ਤਰ੍ਹਾਂ ਗੋਡੇ ਟੇਕ ਕੇ, ਦੋਨੇ ਥੱਲੇ ਹੱਥ ਲਾ ਕੇ ਤੇ ਮੱਥਾ ਬਿਲਕੁਲ ਗੱਭੇ ਰੱਖ ਕੇ ਪੂਰਾ ਥੱਲੇ ਮੱਥਾ ਲਾਉਣਾ ਹੈ। ਇਸ ਤਰ੍ਹਾਂ ਸਤਿਗੁਰਾਂ ਨੂੰ ਨਮਸਕਾਰ ਕਰਨੀ ਹੈ। ਸਾਧ ਸੰਗਤ ਜੀ, ਕਦੇ ਵੀ ਪੁੱਠੇ ਹੱਥ ਨਾ ਕਰੋ, ਜੋ ਐ ਨਾ ਕਰੋ, ਇਸ ਤਰ੍ਹਾਂ ਹੀ ਪ੍ਰਵਾਨ ਨਹੀਂ ਹੈਗੇ। ਜਿਸ ਤਰ੍ਹਾਂ ਆਪਾਂ ਕਿਸੇ ਦੇ ਪੈਰੀਂ ਹੱਥ ਲਾਉਣੇ ਆ, ਇਸ ਤਰ੍ਹਾਂ ਹੀ ਹੱਥ ਰੱਖ ਕੇ ਇਸ ਤਰ੍ਹਾਂ ਨਮਸਕਾਰ ਕਰਿਆ ਕਰੋ। ਇਹ ਨਮਸਕਾਰ ਪ੍ਰਵਾਨ ਹੈ, ਸਾਨੂੰ ਬਾਬਾ ਜੀ ਨੇ ਦੱਸਿਆ ਸੀ, ਵੱਡੇ ਭਰਾਵਾਂ ਨੇ। ਸੋ ਆਓ, ਇਹ ਮੈਂ ਚਲੋ ਸੰਗਤ ਵਿੱਚ ਦੱਸ ਦਿੰਦਾ ਕਈ ਵਾਰੀ, ਕਿਉਂਕਿ ਸਾਨੂੰ ਪਤਾ ਨਹੀਂ ਹੈਗਾ ਅਸੀਂ ਸੰਗਤ ਵਿੱਚ ਕਿਵੇਂ ਬੈਠਣਾ ਹੈ, ਅਸੀਂ ਨਮਸਕਾਰ ਕਿਵੇਂ ਕਰਨੀ ਹੈ। ਇਹ ਚੀਜ਼ਾਂ ਸਾਨੂੰ ਸੰਗਤ ਵਿੱਚ ਆ ਕੇ ਮਿਲਦੀਆਂ ਨੇ, ਇੱਥੋਂ ਹੀ ਪਤਾ ਲੱਗਦਾ ਹੈ। ਸੋ ਸਾਰਿਆਂ ਦਾ ਧੰਨਵਾਦ। ਅੱਗੋਂ ਤੋਂ ਜਦੋਂ ਵੀ ਆਪ ਜੀ ਨਮਸਕਾਰ ਕਰੋ, ਦੋਨੇ ਥੱਲੇ ਹੱਥ ਲਾ ਕੇ ਆਪਣਾ ਮੱਥਾ ਪੂਰਾ ਥੱਲੇ ਲਾਉਣਾ ਹੈ, ਫਿਰ ਚੰਗੀ ਤਰ੍ਹਾਂ ਨਮਸਕਾਰ ਕਰਨੀ ਹੈ ਸਤਿਗੁਰਾਂ ਨੂੰ। ਸਾਰਿਆਂ ਦਾ ਧੰਨਵਾਦ, ਬਾਬਾ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਕਾਕਾ ਤਰਨਵੀਰ ਸਿੰਘ ਇਹਨੇ ਧਾਰਨਾ ਪੜ੍ਹਦਾ ਹਰ ਵਾਰੀ, ਅੱਜ ਪਛੜ ਗਿਆ। ਇਹਦੀ ਹਾਜ਼ਰੀ ਗੁਰੂ ਸਾਹਿਬ ਦੇ ਚਰਨਾਂ 'ਚ ਲਵਾਉਣੀ ਆ। ਇਹ ਧਾਰਨਾ ਪੜ੍ਹੂ, ਪਿੱਛੇ ਸਾਰੀ ਸੰਗਤ ਨੇ ਬੋਲਣਾ। ਬੋਲੋ ਜੀ।
ਅੱਜ ਰੱਦੀਆਂ ਰਾਣਤਾ ਬੈਠੀਆਂ, ਧੰਨ ਬਾਬਾ।